ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rising Punjab Tv. ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਸਹੌੜਾ ਵਿਖੇ, ਜਿੱਥੇ ਕਿ ਇੱਕ ਹੋਣਹਾਰ ਐਥਲੀਟ ਕਿਹਾ ਜਾ ਸਕਦਾ ਹੈ, ਜਿਸ ਦਾ ਨਾਮ ਹਰਪ੍ਰੀਤ ਹੈ, ਜੋ ਕਿ ਇੱਕ ਮੈਡਲ ਜਿੱਤ ਕੇ ਜੋ ਕਿ ਆਪਣੇ ਪਿੰਡ ਸਹੌੜਾ ਵਿਖੇ ਪਹੁੰਚਿਆ ਹੈ। ਉਸ ਦਾ ਪਿੰਡ ਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ ਹੈ ਤੇ ਲੱਡੂ ਵੀ ਖਵਾਏ ਗਏ ਤੇ ਹਾਰ ਪਾ ਕੇ ਉਸਦਾ ਬਹੁਤ ਭਰਵਾਂ ਸਵਾਗਤ ਕੀਤਾ ਗਿਆ ਤੇ ਪੂਰੇ ਪਿੰਡ ਦੇ ਵਿੱਚ ਉਸਨੇ ਪਰਿਕਰਮਾ ਵੀ ਕਰੀ ਹੈ ਤੇ ਘੁੰਮਿਆ ਵੀ ਹੈ। ਸੋ ਆਓ ਆਪਾਂ ਗੱਲਬਾਤ ਕਰਦੇ ਹਾਂ ਹਰਪ੍ਰੀਤ ਦੇ ਨਾਲ ਅਤੇ ਉਹਨਾਂ ਦੇ ਜੋ ਕੋਚ ਨੇ ਉਹਨਾਂ ਦੇ ਨਾਲ ਤੇ ਪਿੰਡ ਵਾਸੀਆਂ ਦੇ ਨਾਲ, ਉਹਨਾਂ ਦਾ ਕੀ ਕਹਿਣਾ ਹੈ ਹਰਪ੍ਰੀਤ ਦੇ ਬਾਰੇ। ਕਰਾਈ ਜਾਓ ਜੀ, ਕਰਾਈ ਜਾਓ,
ਅੱਗੇ ਆਈ ਜਾਓ।
ਬਾ ਮਾੜਾ ਜਿਹਾ ਖਿਲਾ ਦੇ ਕਰੋ ਜੀ।
ਕੋਚ ਸਾਹਿਬ ਨੂੰ ਖੜਾ ਲਓ ਕਹਿ ਲਓ। ਮੈਂ ਕੋਚ ਸਾਹਿਬ ਨੂੰ ਖੜਾ ਲਓ, ਕਹਿ ਲਓ ਕੋਚ ਸਾਹਿਬ ਨੂੰ ਕਹਿ ਲਓ ਖੜਾ ਲਓ।
ਦੋਨੇ ਪਾ ਦਿਓ ਇਕੱਠੇ ਹੀ।
ਪੰਜਾਬ ਦੀ ਨੁਮਾਇੰਦਗੀ ਕਰਦਾ ਹੋਇਆ ਸੈਕੰਡ ਪੋਜੀਸ਼ਨ ਤੇ ਆਇਆ ਹੈ, ਸਿਲਵਰ ਮੈਡਲ ਇਹਨੂੰ ਮਿਲਿਆ ਹੈ। ਤੇ ਜੇ ਤੁਹਾਡਾ ਇਸ ਤਰ੍ਹਾਂ ਇਹਦੇ ਸਿਰ ਤੇ ਹੱਥ ਰਿਹਾ ਨਾ, ਤਾਂ ਅੱਗੇ ਵਾਸਤੇ ਗੋਲਡ ਮੈਡਲ ਦੀ ਦੇਖੋ ਆਪਾਂ ਪੂਰੀ ਆਸ ਹੈ ਆਪਾਂ ਨੂੰ। ਸੋ ਉਹਨਾਂ ਦੇ ਨਾਲ ਉਹਨਾਂ ਦੇ ਕੋਚ ਵੀ ਆਏ ਹੋਏ ਹਨ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ।
ਹਾਂਜੀ ਵੀਰ ਜੀ, ਕਿਆ ਨਾਮ ਹੈ ਤੁਹਾਡਾ?
ਮੇਰਾ ਹਰਪ੍ਰੀਤ ਸਿੰਘ ਹੈ ਜੀ।
ਹਰਪ੍ਰੀਤ ਸਿੰਘ ਜੀ, ਕਿੱਥੋਂ ਤੁਸੀਂ ਜਿੱਤ ਕੇ ਆਏ ਹੋ? ਕਿਹੜਾ ਮਤਲਬ ਦੇਸ਼ ਦੇ ਵਿੱਚ ਗਏ ਸੀਗੇ?
ਮੇਰੀ ਬੰਗਲੌਰ 'ਚ ਮੇਰਾ ਕੰਪੀਟੀਸ਼ਨ ਹੋਇਆ ਸੀ ਆਲ ਇੰਡੀਆ ਲੈਵਲ 'ਤੇ ਜੀ। ਉਹਦੇ 'ਚ ਮੇਰਾ ਸਿਲਵਰ ਸਿਲਵਰ ਮੈਡਲ ਹੋਇਆ ਜੀ ਤਿੰਨ ਹਜ਼ਾਰ ਮੀਟਰ 'ਚ ਜੀ।
ਤਿੰਨ ਹਜ਼ਾਰ ਮੀਟਰ।
ਹਾਂਜੀ।
ਤੁਸੀਂ ਕਿੰਨੇ ਸਮੇਂ ਤੋਂ ਪ੍ਰੈਕਟਿਸ ਕਰਦੇ ਆ ਰਹੇ ਹੋ?
ਮੈਨੂੰ ਜੀ ਸੱਤ ਅੱਠ ਸਾਲ ਹੋ ਗਏ ਕੰਟੀਨਿਊ ਟ੍ਰੇਨਿੰਗ ਕਰਦੇ ਹੋਏ ਜੀ।
ਤੁਹਾਡੇ ਕੋਚ ਸਾਹਿਬ ਵੀ ਤੁਹਾਡੇ ਨਾਲ ਹੈ ਅੱਜ?
ਹਾਂਜੀ, ਮੇਰੇ ਨਾਲ ਹੀ ਖੜ੍ਹੇ ਨੇ ਸਰ ਮੇਰੇ ਜੀ, ਇਹਨਾਂ ਤੋਂ ਟ੍ਰੇਨਿੰਗ ਲੈ ਰਿਹਾ ਜੀ ਮੈਂ।
ਇਹਨਾਂ ਤੋਂ ਟ੍ਰੇਨਿੰਗ। ਸਕੂਲ ਟਾਈਮ ਦੇ ਵਿੱਚ ਵੀ ਕਦੇ ਕੋਈ ਸਿਲਵਰ ਜਾਂ ਮੈਡਲ ਜਾਂ ਗੋਲਡ ਜਾਂ ਕੁਛ?
ਹਾਂਜੀ। ਸਕੂਲ ਟਾਈਮ ਤੋਂ ਬਾਅਦ ਹੀ ਟ੍ਰੇਨਿੰਗ ਸ਼ੁਰੂ ਕੀਤੀ, ਕਾਲਜ 'ਚ ਜਾ ਕੇ ਸਟਾਰਟ ਕੀਤੀ ਹੈ ਜੀ ਗੇਮ ਜੀ।
ਕਿਹੜੇ ਕਾਲਜ ਤੋਂ?
ਪੰਜਾਬ ਯੂਨੀਵਰਸਿਟੀ ਕੈਂਪਸ ਜੀ, ਚੰਡੀਗੜ੍ਹ ਜੀ।
ਪੰਜਾਬ ਯੂਨੀਵਰਸਿਟੀ ਕੈਂਪਸ ਚੰਡੀਗੜ੍ਹ ਤੋਂ।
ਹਾਂਜੀ ਹਾਂਜੀ ਸਰ ਜੀ।
ਉਸ ਤੋਂ ਪਹਿਲਾਂ ਜੋ ਸਕੂਲ ਟਾਈਮ ਦੇ ਵਿੱਚ?
ਸਕੂਲ ਟਾਈਮ 'ਚ ਐਵੇਂ ਪਿੰਡ ਵਗੈਰਾ 'ਚ ਐਵੇਂ ਇੱਥੇ ਖੇਡਦੇ ਹੁੰਦੇ ਸੀ, ਮਤਲਬ ਪ੍ਰੋਫੈਸ਼ਨਲ ਤੌਰ 'ਤੇ ਉਦੋਂ ਨਹੀਂ ਸਟਾਰਟ ਕੀਤੀ ਸੀ ਜੀ।
ਅੱਜ ਕਿੰਨੀ ਕੁ ਖੁਸ਼ੀ ਹੈ?
ਖੁਸ਼ੀ ਹੈ ਜੀ, ਪਿੰਡ ਵਾਸੀਆਂ ਦਾ ਬਹੁਤ ਸਹਿਯੋਗ ਹੈ ਜੀ, ਦੇਖ ਕੇ ਖੁਸ਼ੀ ਮਿਲੀ ਹੈ ਜੀ।
ਪ- ਕਿੰਨਾ ਭਰਵਾਂ ਹੁੰਗਾਰਾ, ਕਿੰਨਾ ਕੁ ਸਵਾਗਤ ਪਿੰਡ ਦੇ ਵਿੱਚ ਹੋਇਆ?
ਸਵਾਗਤ ਬਹੁਤ ਹੋਇਆ, ਜਿੰਨਾ ਸੋਚਿਆ ਨਹੀਂ ਸੀ ਉਹ ਤੋਂ ਜ਼ਿਆਦਾ ਹੀ ਹੋਇਆ ਜੀ, ਬਹੁਤ ਹੋਇਆ। ਹਾਂਜੀ।
ਮਾਂ ਬਾਪ ਦਾ ਕਿੰਨਾ ਕੁ ਸਹਿਯੋਗ ਹੈ ਤੁਹਾਡੇ ਖੇਡਣ ਦੇ ਵਿੱਚ?
ਮਾਂ ਬਾਪ ਦਾ ਸਭ ਤੋਂ ਜ਼ਿਆਦਾ ਮਾਂ ਬਾਪ ਦਾ ਹੀ ਸਹਿਯੋਗ ਹੈ ਜੀ, ਉਹਨਾਂ ਦੀ ਬਦੌਲਤ ਅੱਜ ਇੱਥੇ ਤੱਕ ਪਹੁੰਚੇ ਜੀ। ਬਾਕੀ ਮੇਰੇ ਕੋਚ ਮੇਰੇ, ਜਿਨ੍ਹਾਂ ਨੇ ਮੈਨੂੰ ਅੱਗੇ ਲੈ ਕੇ ਆਂਦਾ, ਮੈਨੂੰ ਤਾਂ ਚੱਲਣਾ ਵੀ ਨਹੀਂ ਆਉਂਦਾ ਸੀ, ਇਹਨਾਂ ਨੇ ਮੈਨੂੰ ਸਾਰਾ ਕੁਝ ਸਿਖਾਇਆ ਜੀ, ਰਨਿੰਗ ਵਗੈਰਾ। ਹਾਂਜੀ।
ਕੋਚ ਸਾਹਿਬ, ਤੁਹਾਡੀ ਬਦੌਲਤ ਬੱਚਾ ਇੱਥੇ ਤੱਕ ਪਹੁੰਚਿਆ, ਕੀ ਕਹਿਣਾ ਚਾਹੋਗੇ?
नहीं, अभी तो मैं कुछ नहीं कहना चाहूँगा क्योंकि ये हमारा टारगेट बहुत छोटा है। हमें अभी टारगेट अचीव करना है। अभी वो जो मेन मकसद हमारा जो है, इंटरनेशनल लेवल पर हमने मेडल जीतना है और अच्छा से अच्छा कंपटीशन फेस करना है, अपने देश, अपने पिंड, अपने परिवार, अपने माता पिता का नाम ऊंचा करना है। तो ये अचीवमेंट चलो अभी स्टार्ट है, लेकिन मेरे सोच ये है कि आने वाले समय में अच्छा से अच्छे कंपटीशन में पार्टिसिपेट करें जो कि इंटरनेशनल लेवल का वो मीट हो। और जो अभी इन्होंने ग्रांड प्रिक्स जो ए एफ आई द्वारा, एथलेटिक फेडरेशन ऑफ इंडिया द्वारा परमिट हुआ, उस हर एक स्टेट से जो इंटरनेशनल लेवल के एथलीट हैं उनके साथ इन्होंने दौड़ करके फर्स्ट टाइम इस तरह का अपना अचीवमेंट किया। लेकिन अभी भी हमें उतनी खुशी नहीं है जितना कि आने वाले समय को हम इंतज़ार कर रहे हैं। बट सबसे बड़ी दुख की बात यह है कि हमारे पंजाब मोहाली सबसे रिच डिस्ट्रिक्ट है, सबसे धनी मानते हैं जो सारा कुछ यहाँ है, लेकिन आज तक मैं नियर बाई थर्टी ईयर्स से मैं यहाँ लड़ रहा हूँ ग्राउंड के लिए, आज तक सिंथेटिक ट्रैक हमें नहीं मिला है। हमारे बच्चे जो थोड़ा सा चलने लायक होते हैं तो या तो किसी दूसरे स्टेट में जाकर प्रैक्टिस करते हैं या किसी को हमको रिक्वेस्ट करना पड़ता है जी भाई थोड़ी देर के लिए हमें भी एंट्री दे दो। वो हम गवर्नमेंट से बहुत सालों से ये कर रहे हैं, गुजारिश कर रहे हैं, लेकिन अभी तक सरकार मोहाली में सिंथेटिक ट्रैक नहीं बनाई है। चंडीगढ़ में एक सिंथेटिक ट्रैक बना है, वहाँ पार्टिसिपेट करने के लिए, वहाँ प्रैक्टिस कराने के लिए कोचेज अलाउ नहीं है, बाहर के कोचेज अलाउ नहीं है। बच्चे अलाउड है, लेकिन अगर बच्चे जा रहा है तो कोचेज नहीं है तो फिर वो क्या कर सकता है, आपको सभी को मालूम है। तो सरकार से मैं और पिंडवासियों से हमें ये गुजारिश है कि इस चीज़ को हम आगे ले जाएं ताकि मोहाली में भी एक सिंथेटिक ट्रैक हो और अच्छे से अच्छे एक हरप्रीत ही नहीं और भी बच्चे पिंड के, शहर के जो आगे बढ़ के और हिस्सा लें और नशे से दूर होकर अपने सेहत, अपने माँ बाप का नाम रोशन करें।
ਪਹਿਲਾਂ ਤਾਂ ਮੈਂ ਛੋਟੇ ਵੀਰ ਹਰਪ੍ਰੀਤ ਨੂੰ ਅਤੇ ਉਹਨਾਂ ਦੇ ਪੇਰੈਂਟਸ ਨੂੰ ਅਤੇ ਪਿੰਡ ਵਾਸੀਆਂ ਨੂੰ ਅਤੇ ਸਮੁੱਚੇ ਪੰਜਾਬ ਨੂੰ ਵਧਾਈ ਦਿੰਦਾ ਕਿ ਅੱਜ ਸਾਡਾ ਛੋਟਾ ਵੀਰ ਹੈ ਜਿਹੜਾ ਉਹ ਸਿਲਵਰ ਮੈਡਲ ਜਿੱਤ ਕੇ ਤਿੰਨ ਹਜ਼ਾਰ ਮੀਟਰ ਦੇ ਵਿੱਚ ਆਇਆ। ਤਾਂ ਮਾਨ ਸਾਹਿਬ, ਇੱਕ ਗੱਲ ਯਾਦ ਰੱਖਿਓ, ਤੇ ਬੋਲ ਮੇਰੇ ਤੇ ਕੈਮਰਾ ਤੁਹਾਡਾ ਤੇ ਮਿਹਨਤ ਮੁੰਡੇ ਦੀ, ਇੱਕ ਦਿਨ ਮੈਡਲ ਜਿੱਤ ਕੇ ਏਸ਼ੀਆ ਦੇ ਵਿੱਚ, ਹਰ ਓਲੰਪਿਕ ਦੇ ਵਿੱਚ ਸਾਡਾ ਮੁੰਡਾ ਸਹੌੜਾ ਚ ਆਊਗਾ।
ਸਤਿ ਸ਼੍ਰੀ ਅਕਾਲ।
ਰਹੀ ਰਹੀ ਗੱਲ ਕੋਚ ਸਾਹਿਬ ਨੇ ਗਰਾਊਂਡ ਦੀ ਗੱਲ ਕੀਤੀ ਹੈ। ਦੇਖੋ, ਇਹ ਅਸੀਂ ਨਵੀਂ ਗੌਰਮੈਂਟ ਹੈ, ਨਵੇਂ ਮੁੰਡੇ ਨਵੇਂ ਆਮ ਘਰਾਂ ਚੋਂ ਨਿਕਲ ਕੇ ਆਏ ਹੈ।
ਪਰ ਮੈਂ ਤੁਹਾਡੇ ਨਾਲ ਇੱਥੇ ਵਾਅਦਾ ਕਰਦਾ ਕਿ ਵੀਹ ਤਰੀਕ ਨੂੰ ਸਾਡੇ ਮੰਤਰੀ ਸਾਹਿਬ ਬਾਹਰ ਦੇ ਟੂਰ ਤੋਂ ਵਾਪਸ ਆ ਜਾਣਗੇ। ਪਰਿਵਾਰ ਨੂੰ ਲੈ ਕੇ ਜਿਵੇਂ ਵੀ ਵਲੰਟੀਅਰ ਇੱਥੇ ਦੇ ਸੌੜਾਂ ਦੇ ਖੜ੍ਹੇ, ਉਹਨਾਂ ਨੂੰ ਜੋ ਵੀ ਪ੍ਰੋਬਲਮ ਹੈਗੀ ਹੈ, ਉੱਥੇ ਇੰਟਰਨੈਸ਼ਨਲ ਜਾਂ ਬਾਹਰ ਦਾ ਕੋਚ ਜਾਣਾ ਨਹੀਂ ਨਹੀਂ ਅਲਾਓ ਹੁੰਦਾ, ਅਸੀਂ ਉਹਨਾਂ ਨੂੰ ਅਲਾਓ ਕਰਾ ਕੇ ਦੇਵਾਂਗੇ। ਅਤੇ ਜਿਹੜੀਆਂ ਸਹੂਲਤਾਂ ਹਜੇ ਸਹੌੜਾਂ ਦੇ ਵਿੱਚ ਐਡੇ ਬੜੇ ਨਗਰ ਦੇ ਵਿੱਚ ਨਹੀਂ ਹੈ, ਪਿੱਛੇ ਜੇ ਵੈਸੇ ਮੰਤਰੀ ਕਹਿ ਗਏ ਸੀਗੇ ਸਹੌੜਾਂ ਕਿੰਨੀ ਤੋਂ ਪੈਂਡਿੰਗ ਰਹਿੰਦਾ ਕਿ ਸਰਪੰਚ ਸਾਹਿਬ ਨਹੀਂ ਸੀਗੇ, ਉੱਥੇ ਗਰਾਊਂਡ ਬਣਾ ਕੇ ਆਪਾਂ ਇਹਨਾਂ ਨੂੰ ਸਹੌੜਾਂ ਨੂੰ ਇੱਕ ਮਲਟੀਨੈਸ਼ਨਲ ਪਿੰਡ ਲੈ ਕੇ ਆਈਏ, ਕਿਉਂਕਿ ਖੈੜ ਹਲਕੇ ਦਾ ਦੂਜੇ ਨੰਬਰ ਤੋਂ ਸਭ ਤੋਂ ਬੜਾ ਪਿੰਡ ਹੈਗਾ। ਅਤੇ ਫਿਰ ਤੋਂ ਮੈਂ ਤੁਹਾਡਾ ਪ੍ਰੈਸ ਮੀਡੀਆ ਦਾ, ਸਾਰੇ ਨਗਰ ਨਿਵਾਸੀਆਂ ਦਾ, ਸਮੁੱਚੇ ਪੰਜਾਬ ਦਾ ਅਤੇ ਹਰਪ੍ਰੀਤ ਦੇ ਪਿਤਾ ਜੀ ਦਾ, ਮਾਤਾ ਦਾ ਅਤੇ ਸਮੁੱਚੇ ਪਰਿਵਾਰ ਦਾ ਆਮ ਆਦਮੀ ਪਾਰਟੀ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਬੜੀ ਖੁਸ਼ੀ ਹੋਈ ਹੈ। ਪਿਛਲੇ ਦਿਨੀ ਸਤਾਰਾਂ ਵਿਕਟਾਂ ਲਾ ਕੇ ਸਾਡਾ ਸਿੱਖ ਸਰਦਾਰ ਅਰਸ਼ਦੀਪ ਖਰੜ ਮੁੜਿਆ ਸੀਗਾ, ਅੱਜ ਸਾਡਾ ਮੁੰਡਾ ਸਿਲਵਰ ਮੈਡਲ ਲੈ ਕੇ ਸਹੌੜਾਂ ਦੇ ਵਿੱਚ ਮੁੜਿਆ। ਬੜੀ ਖੁਸ਼ੀ ਦੀ ਗੱਲ ਹੈ। ਐਦਾਂ ਹੀ ਹੀਰੇ ਨਿਕਲਦੇ ਆ, ਐਦਾਂ ਹੀ ਪੰਜਾਬ ਹੈ ਜਿਹੜਾ ਉੱਡਦੇ ਪੰਜਾਬ ਤੋਂ ਬਚ ਕੇ ਆਪਾਂ ਨੇ ਮੁੜ ਕੇ ਰੰਗਲਾ ਪੰਜਾਬ, ਗਿੱਧੇ ਭੰਗੜਿਆਂ ਵਾਲਾ ਪੰਜਾਬ, ਖੇਡਾਂ ਵਾਲਾ ਪੰਜਾਬ ਬਣਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਹਿੰਦਰ ਸਿੰਘ ਹੈ ਜੀ।
ਜੀ, ਸੋ ਅੱਜ ਤੁਹਾਡਾ ਬੇਟਾ ਜੋ ਸਿਲਵਰ ਮੈਡਲ ਜਿੱਤ ਕੇ ਆਇਆ, ਕਿੰਨੀ ਖੁਸ਼ੀ ਹੈ ਤੁਹਾਨੂੰ ਜੀ?
ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ, ਸਾਡੇ ਇਲਾਕੇ ਦਾ, ਪੰਜਾਬ ਦਾ ਨਾਮ ਰੋਸ਼ਨ ਕਰਿਆ, ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਹਾਂਜੀ, ਬਿਲਕੁਲ ਜੀ। ਸੋ ਪਹਿਲਾਂ ਵੀ ਮੈਡਲ ਜਿੱਤੇ ਹੋਏ ਨੇ?
ਪਹਿਲਾਂ ਵੀ ਪੰਜਾਬ ਤੋਂ ਜੀ ਛੇ ਮੈਡਲ ਜਿੱਤੇ ਇਹਨਾਂ ਨੇ, ਗੋਲਡ ਮੈਡਲ।
ਜੀ। ਜੀ।
ਹਾਂਜੀ, ਪੰਦਰਾਂ ਸੌ ਮੀਟਰ, ਪੰਜ ਹਜ਼ਾਰ ਮੀਟਰ 'ਚ।
ਜੀ।
ਹਾਂਜੀ।
ਸੋ ਅੱਜ ਪਿੰਡ ਵਾਲਿਆਂ ਵੱਲੋਂ ਭਰਵਾਂ ਹੋ ਮਤਲਬ ਕਿ ਸਵਾਗਤ ਕੀਤਾ ਗਿਆ ਜੀ।
ਪਿੰਡ ਵਾਲਿਆਂ ਵੱਲੋਂ ਹਮੇਸ਼ਾ ਹੀ ਬਹੁਤ ਸਹਿਯੋਗ ਮਿਲਦਾ ਜੀ, ਪਰ ਗੌਰਮੈਂਟ ਵੱਲੋਂ ਕੋਈ ਸਹਿਯੋਗ ਨਹੀਂ।
ਹਾਂਜੀ। ਜੀ।
ਹਾਂਜੀ।
ਕਿਆ ਮੰਗ ਕਰਦੇ ਹੋ ਗੌਰਮੈਂਟ?
ਅਸੀਂ ਤਾਂ ਮੰਗ ਕਰਦੇ ਕੋਈ ਫਾਈਨੈਂਸ਼ੀਅਲ ਕੋਈ ਸਹਾਇਤਾ ਹੋਵੇ ਜੀ। ਬੱਚਾ ਆਪਣਾ ਦਾ ਜਿਹੜਾ ਵੀ ਖਰਚਾ ਬਹੁਤ ਹੁੰਦਾ ਹੈ, ਆਪਣੇ ਲੈਵਲ 'ਤੇ ਇੰਨਾ ਅਸੀਂ ਚੁੱਕ ਨਹੀਂ ਸਕਦੇ ਜੀ। ਅਸੀਂ ਗੌਰਮੈਂਟ ਨੂੰ ਇਹੀ ਮੰਗ ਹੈ ਵੀ ਪੂਰਾ ਸਪੋਰਟ ਕਰੇ ਸਾਡੀ। ਹਾਂ, ਨੌਕਰੀ ਦਾ ਵੀ ਬਣਿਆ ਹੁਣ ਤੱਕ ਜੀ ਕੋਈ ਨੌਕਰੀ ਮਿਲੇ।
ਹੁਣ ਤੱਕ ਪਰਿਵਾਰ ਹੀ ਚੱਕ ਰਿਹਾ ਜੀ ਡਾਈਟ ਦਾ ਖਰਚਾ ਸਾਰਾ ਪਰਿਵਾਰ ਨੇ ਚੱਕਿਆ ਜੀ ਹੁਣ ਤੱਕ ਇਹਨਾਂ ਦਾ।
ਹਾਂਜੀ।
ਪਰ ਦੇਖੋ, ਮੁੰਡੇ ਦੀ ਆਪਣੀ ਇੰਨੀ ਮਿਹਨਤ ਹੈ, ਪੂਰੇ ਪਰਿਵਾਰ ਨੇ ਪੂਰਾ ਸਹਿਯੋਗ ਦਿੱਤਾ ਇਹਨੂੰ, ਬਿਲਕੁਲ ਕੰਮ ਤੋਂ ਵੀ ਛੱਡ ਕੇ ਰੱਖਦੇ। ਦੇਖੋ, ਪਿੰਡਾਂ ਦੇ ਲੋਕ ਅਸੀਂ, ਉਹੀ ਕੰਮ ਕਰਨ ਵਾਲਾ ਬੱਚਾ ਉਹੀ ਬੰਗਲੌਰ ਛੱਡਿਆ ਵਾ, ਔਰ ਇੰਨੀ ਮਿਹਨਤ ਮੁੰਡੇ ਦੀ ਦੀ ਆਪਣੀ ਡਾਈਟ ਦਾ ਖਰਚਾ ਦੇਖੋ ਕਿੰਨਾ ਹੈ ਉਹ 'ਚ।
ਸੱਠ ਸੱਤਰ ਹਜ਼ਾਰ ਰੁਪਇਆ ਮੰਥਲੀ ਖਰਚ ਹੁੰਦਾ ਜੀ।
ਇੰਨਾ ਖਰਚਾ ਦੇਖੋ ਇੱਕ ਪਰਿਵਾਰ ਨੂੰ, ਜਿਹੜਾ ਮਿਹਨਤੀ ਪਰਿਵਾਰ ਹੈ, ਜਿਹੜਾ ਕਿਸਾਨੀ ਪਰਿਵਾਰ ਹੈ, ਉਹਨੂੰ ਇੰਨਾ ਖਰਚਾ ਕਰਨਾ ਬਈ ਬਹੁਤ ਮੁਸ਼ਕਿਲ ਹੈ।
ਕਰਨਾ ਔਖਾ ਹੈ।
ਤੋ ਬੇਨਤੀ ਹੈ ਪੰਜਾਬ ਸਰਕਾਰ ਸਮੇਂ ਦੀ, ਕਿਸੇ ਸਰਕਾਰ ਨੇ ਮਦਦ ਨਹੀਂ ਕਰੀ ਹੁਣ ਤੱਕ। ਜੇ ਭਾਈ ਸਾਹਿਬ ਆਪਣੇ ਪ- ਆਮ ਪਾਰਟੀ ਵਾਲੇ ਖੜ੍ਹੇ ਹੈ, ਕਹਿੰਦੇ ਅਸੀਂ ਮਦਦ ਕਰਾਵਾਂਗੇ, ਤਾਂ ਅਸੀਂ ਇਹਨੂੰ ਉਮੀਦ ਕਰਦੇ ਹਾਂ ਵੀ ਆਪਣੇ ਫੁੱਲ ਚੜਾਵੇਂ ਆਪਣੀ ਫੁੱਲਾਂ 'ਤੇ। ਤੇ ਇੰਨੀ ਸਾਡੀ ਅਪੀਲ ਹੈ ਬਾਈ, ਬੰ- ਬੇਨਤੀ ਹੱਥ ਬੰਨ੍ਹ ਕੇ, ਇਸ ਬੱਚੇ ਦੀ ਮਦਦ ਕਰੋ। ਓਵਰੇਜ ਹੋ ਜਾਣੇ ਨੇ ਔਰ ਇਹਦੀ ਹਾਲ ਤੱਕ ਜੋਬ ਦਾ ਕੋਈ ਬੰਦੋਬਸਤ ਨਹੀਂ ਹੈਗਾ।
ਬੇਨਤੀ ਹੈ, ਉਮੀਦ ਹੈ ਵੀ ਤੁਸੀਂ ਇਹ ਗੱਲ ਸਾਡੀ ਅੱਗੇ ਤੱਕ ਪਹੁੰਚਾਓਗੇ। ਬਸ ਇੰਨਾ ਹੀ ਕਹਿਣਾ ਜੀ, thank you. ਇਹ ਮਾਤਾ ਜੀ ਉਹਨਾਂ ਦੇ।
ਕੀ ਕਹਿਣਾ ਚਾਹੋਗੇ ਜੀ ਅੱਜ ਇਸ ਮੌਕੇ ਤੇ?
ਮੈਨੂੰ ਬਹੁਤ ਖੁਸ਼ੀ ਹੈ ਜੀ ਆਪਣੇ ਭੈਣ ਭਰਾਵਾਂ ਨਾਲ ਕੇ ਮੇਰੇ ਬੇਟੇ ਦੀ ਬਹੁਤ ਉਤਸ਼ਾਹ ਕਰਿਆ ਜੀ। ਪਿੰਡ ਵਿੱਚ ਘੁੰਮਣ ਲੈ ਕੇ ਗਏ ਸਾਰੇ ਨਾਲ ਅਤੇ ਆਪਣਾ ਕੀਮਤੀ ਸਮੇਂ ਵਿੱਚੋਂ ਟਾਈਮ ਕੱਢ ਕੇ ਮੇਰੇ ਬੇਟੇ ਦੇ ਨਾਲ ਨਾਲ ਸਾਰੇ ਪਿੰਡ ਦੇ ਵਿੱਚ ਚੱਕਰ ਲਗਾ ਕੇ ਆਏ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਜੀ।
ਬਾਕੀ ਤਾਂ ਸਾਰੀਆਂ ਗੱਲਾਂ ਤਕਰੀਬਨ ਹੋ ਹੀ ਗਈਆਂ। ਮੈਂ ਤਾਂ ਖਾਸ ਤੌਰ 'ਤੇ ਤੁਹਾਡਾ ਮੀਡੀਆ ਵਾਲਿਆਂ ਦਾ, ਧੀਮਾਨ ਚੈਨਲ ਜਿਹੜਾ ਹੈਗਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਡੀ ਆਵਾਜ਼ ਬਣ ਕੇ, ਇਹ ਲੋਕਾਂ ਦੀ ਆਵਾਜ਼ ਬਣ ਕੇ ਸਾਡੀ ਜਿਹੜੀ ਆਵਾਜ਼ ਹੈਗੀ ਉਹਨੂੰ ਅੱਗੇ ਪਹੁੰਚਾ ਰਹੇ ਨੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਨਗਰ ਦੀਆਂ ਸੰਗਤਾਂ ਨੇ ਸਾਡੀ ਛੋਟੀ ਜਿਹੀ ਕਾਲ ਦੇ ਉੱਤੇ ਐਡਾ ਵੱਡਾ ਉਤਸ਼ਾਹ ਦਿਖਾਇਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਮੈਂ ਜੋ ਸਿਆਸੀ ਨੁਮਾਇੰਦੇ ਆਏ ਹੋਏ ਨੇ, ਉਹਨੂੰ ਮੈਂ ਜ਼ਰੂਰ ਬੇਨਤੀ ਕਰਨੀ ਹੈ ਕਿ ਬੱਚੇ ਦੀ ਜਿਹੜੀ ਹੈਗੀ ਹੈ ਰੁਜ਼ਗਾਰ ਵਾਸਤੇ ਕੋਈ ਨਾ ਕੋਈ ਸਾਧਨ ਜ਼ਰੂਰ ਪੈਦਾ ਕਰਾਉਣ, ਕਿਉਂਕਿ ਜੇ ਬਿਨਾਂ ਰੁਜ਼ਗਾਰ ਤੋਂ ਜਿਹੜੇ ਬੱਚੇ ਹੈਗੇ ਸਾਡੇ ਕੀਮਤੀ ਬੱਚੇ, ਜਿਹੜੇ ਹੀਰੇ ਨੇ ਸਾਡੇ, ਉਹ ਰੁਲ ਜਾਂਦੇ ਹੈ। ਸੋ ਜਿਵੇਂ ਆਪਣੇ ਦੇ ਇਹਨਾਂ ਦੇ ਪਿਤਾ ਜੀ ਨੇ ਦੱਸਿਆ ਕਿ ਪੰਜਾਹ ਸੱਠ ਹਜ਼ਾਰ ਰੁਪਈਏ ਦਾ ਘੱਟੋ ਘੱਟ ਦੀ ਡਾਈਟ ਦਾ ਖਰਚਾ ਹੈ। ਜੇ ਵਧੀਆ ਡਾਈਟ ਦੇਣੀ ਹੋਵੇ ਤਾਂ ਉਹ ਇਹਨਾਂ ਨੂੰ ਜ਼ਿਆਦਾ ਖਰਚਾ ਹੈਗਾ। ਸੋ ਐਡਾ ਵੱਡਾ ਖਰਚਾ ਜਿਹੜਾ ਹੈਗਾ ਇੱਕ ਮੀਡੀਅਮ ਜਿਹੜਾ ਹੈਗਾ ਮੱਧ ਵਰਗੀ ਪਰਿਵਾਰ ਉਹਦੇ ਵਾਸਤੇ ਉਠਾਉਣਾ ਬਹੁਤ ਹੀ ਔਖਾ ਹੈ। ਸੋ ਮੈਂ ਫਿਰ ਵੀ ਸੰਗਤ ਨੂੰ ਵੀ ਬੇਨਤੀ ਕਰਦਾ ਕਿ ਇਹ ਬੱਚਾ ਆਪਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਦਿੱਤਾ, ਆਪਣੇ ਨਗਰ ਦਾ ਨਾਂ ਰੋਸ਼ਨ ਕਰ ਰਿਹਾ ਇਹ। ਸੋ ਸਾਰੇ ਨਗਰ ਨੂੰ ਵੀ ਇਹਦਾ ਜਿਹੜਾ ਵੱਧ ਤੋਂ ਵੱਧ ਉਤਸ਼ਾਹ ਇਹਦਾ ਉਤਸ਼ਾਹ ਵਧਾਉਣਾ ਚਾਹੀਦਾ। ਸਰਲ ਮਿਲ ਕੇ ਜਿੰਨੀ ਇਹ ਆਪਾਂ ਕਰ ਸਕਦੇ ਹਾਂ, ਹੋਰ ਆਪਾਂ ਹਜ਼ਾਰਾਂ ਲੱਖਾਂ ਰੁਪਈਆ ਖਰਚਾ ਕਰਦੇ ਹਾਂ, ਇਹ ਵੀ ਇੱਕ ਆਪਣਾ ਸਮਝ ਲਓ ਵੀ ਕਾਰਜ ਹੀ ਹੈ ਵੀ ਜੇ ਆਪਾਂ ਵੱਧ ਤੋਂ ਵੱਧ ਇਹ ਬੱਚੇ ਦੀ ਮਦਦ ਕਰੀਏ। ਇੰਨੀਆਂ ਬੇਨਤੀਆਂ ਕਰਦੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।